ਦੇਸ਼ ਸ਼ਿਵਾਵਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਅਤੇ ਸਮੂਹ ਖੰਨਾ ਹਲਕਾ ਦੇ ਵਾਸੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਜੋ ਕਿ ਪੰਜਾਬ ਬਚਾਓ ਯਾਤਰਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਿਛਲੇ ਕਈ ਦਿਨਾਂ ਤੋਂ ਸ਼ੁਰੂ ਕੀਤੀ ਸੀ, ਜੋ ਕਿ ਦੋ ਮਈ ਨੂੰ ਕੱਲ੍ਹ ਨੂੰ ਖੰਨਾ ਵਿਖੇ ਪੁੱਜ ਰਹੀ ਹੈ, ਜਿਸ ਦਾ ਸਵਾਗਤ ਕਰਨ ਲਈ ਜੋ ਕਿ ਇਹ ਯਾਤਰਾ ਦੋ ਮਈ ਨੂੰ ਪਿੰਡ ਈਸੜੂ, ਸ਼ਹੀਦਾਂ ਦੀ ਪਾਵਨ ਧਰਤੀ, ਜੋ ਕਿ ਮਾਸਟਰ ਕਰਨੈਲ ਸਿੰਘ ਜੀ ਦੀ ਧਰਤੀ ਹੈ, ਉੱਥੋਂ ਇਹ ਯਾਤਰਾ ਸ਼ੁਰੂ ਹੋਣੀ ਹੈ ਠੀਕ ਸਾਢੇ ਬਾਰਾਂ ਵਜੇ। ਉਸ ਤੋਂ ਬਾਅਦ ਇਹ ਯਾਤਰਾ ਉਸ ਰੂਟ ਤੋਂ ਹੁੰਦੀ ਹੋਈ ਰਸੂਲੜਾ, ਮਾਜਰੀ ਅਤੇ ਖੰਨਾ ਸ਼ਹਿਰ ਵਿੱਚ ਪ੍ਰਵੇਸ਼ ਕਰੇਗੀ, ਜਿੱਥੇ ਕਿ ਖੰਨਾ ਹਲਕੇ ਦੇ ਸਮੁੱਚੇ ਅਕਾਲੀ ਦਲ ਦੇ ਵਰਕਰ ਸਾਹਿਬਾਨ ਅਤੇ ਅਹੁਦੇਦਾਰ ਸਾਹਿਬਾਨ ਇਸ ਯਾਤਰਾ ਦਾ ਸਵਾਗਤ ਕਰਨਗੇ। ਸੋ ਉਸ ਤੋਂ ਬਾਅਦ ਇਹ ਯਾਤਰਾ ਚੱਲਦੀ ਹੋਈ ਇਸੇ ਤਰ੍ਹਾਂ ਦਾਣਾ ਮੰਡੀ, ਦਾਣਾ ਮੰਡੀ ਤੋਂ ਸਮਰਾਲਾ ਰੋਡ, ਸਮਰਾਲਾ ਰੋਡ ਤੋਂ ਸੀਏ ਸਟਾਪ ਤੋਂ ਹੁੰਦੀ ਲਲਹੇੜੀ ਰੋਡ, ਲਲਹੇੜੀ ਰੋਡ ਤੋਂ ਬਾਅਦ ਬਾਬਾ ਨਾਮਦੇਵ ਜੀ, ਬਾਬਾ ਨਾਮਦੇਵ ਜੀ ਤੋਂ ਬਾਅਦ ਲਲਹੇੜੀ ਚੌਂਕ ਆ ਕੇ ਇਹ ਯਾਤਰਾ ਜੋ ਕਿ ਪ੍ਰੀਤ ਸਕੈਨ ਸੈਂਟਰ, ਪ੍ਰੀਤ ਸਕੈਨ ਸੈਂਟਰ ਤੋਂ ਅਮਲੋਹ ਰੋਡ ਚੌਂਕ ਵਿਖੇ ਪੁੱਜੇਗੀ। ਉਸ ਤੋਂ ਬਾਅਦ ਇਹ ਯਾਤਰਾ ਤੋਂ ਯੂ ਟਰਨ ਲੈਂਦੀ ਹੋਈ ਬੱਸ ਸਟੈਂਡ ਦੀ ਬੈਕ ਸਾਈਡ ਜੀਟੀ ਮਾਰਕੀਟ ਦੇ ਵਿਖੇ, ਉੱਥੇ ਜਿੱਥੇ ਕਿ ਸਵਾਗਤ ਵੀ ਯਾਤਰਾ ਦਾ ਸਾਡੇ ਵੱਲੋਂ ਕੀਤਾ ਜਾਏਗਾ। ਕਿਉਂਕਿ ਮੈਂ ਸਮੂਹ ਖੰਨਾ ਹਲਕਾ ਦੇ ਵਾਸੀ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਇਸ ਯਾਤਰਾ ਦਾ ਸਵਾਗਤ ਕਰਨ ਲਈ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਾਹਿਬ ਸੁਖਬੀਰ ਸਿੰਘ ਬਾਦਲ ਜੀ, ਜੋ ਕਿ ਚੇਚੇ ਤੌਰ ਤੇ ਪੰਜਾਬ ਬਚਾਓ ਯਾਤਰਾ ਨੂੰ ਕੱਢ ਰਹੇ ਨੇ ਤੇ ਆਪ ਇਸ ਯਾਤਰਾ 'ਚ ਸ਼ਾਮਲ ਹੋ ਕੇ ਲੋਕਾਂ ਨੂੰ ਸੰਦੇਸ਼ਾ ਵੀ ਦੇ ਰਹੇ ਨੇ, ਪੰਜਾਬ ਤੇ ਪੰਜਾਬੀਆਂ ਨੂੰ ਜਗਾ ਰਹੇ ਨੇ, ਤੇ ਉਹਨਾਂ ਦੇ ਨਾਲ ਸਾਡੇ ਲੋਕ ਸਭਾ ਹਲਕਾ ਦੇ ਉਮੀਦਵਾਰ ਸਾਹਿਬ ਬਿਕਰਮਜੀਤ ਸਿੰਘ ਖਾਲਸਾ, ਜੋ ਕਿ ਚੇਚੇ ਤੌਰ ਤੇ ਉਹਨਾਂ ਦੇ ਨਾਲ ਹਾਜ਼ਰ ਹੋਣਗੇ। ਉੱਥੇ ਹੀ ਸਾਡੇ ਖੰਨਾ ਹਲਕਾ ਦੇ ਇੰਚਾਰਜ ਸਾਹਿਬ ਯਾਦਵਿੰਦਰ ਸਿੰਘ ਯਾਦੂ ਜੀ, ਭੈਣ ਜਸਦੀਪ ਕੌਰ ਜੀ ਯਾਦੂ ਜੀ, ਜੋ ਕਿ ਉਹ ਵੀ ਨਾਲ ਇਸ ਯਾਤਰਾ 'ਚ ਸ਼ਾਮਲ ਹੋਣਗੇ। ਤੇ ਮੇਰੀ ਸਮੁੱਚੇ ਖੰਨਾ ਹਲਕਾ ਦੇ ਵਾਸੀਆਂ ਨੂੰ ਬੇਨਤੀ ਹੈ, ਆਪ ਜੀ ਇਸ ਯਾਤਰਾ ਦਾ ਸਵਾਗਤ ਵੱਧ ਤੋਂ ਵੱਧ ਕਰਨਾ ਹੈ, ਤਾਂ ਕਿ ਆਪਾਂ ਇਸ ਪੰਜਾਬ ਬਚਾਓ ਯਾਤਰਾ ਦੇ ਸ਼ਾਮਲ ਹੋ ਕੇ ਪੰਜਾਬ ਦੇ ਜੋ ਆਪਣੇ ਲੀਡਰਾਂ ਦੇ ਵਿਚਾਰ ਵੀ ਸੁਣ ਸਕੀਏ। ਤੇ ਉਸ ਤੋਂ ਬਾਅਦ ਇਹ ਯਾਤਰਾ ਜੀਟੀ ਮਾਰਕੀਟ ਹੁੰਦੀ ਹੋਈ ਲਲਹੇੜੀ ਚੌਂਕ ਵਾਪਸ ਬੈਕ ਹੋ ਜਾਏਗੀ। ਉਸ ਤੋਂ ਬਾਅਦ ਇਹ ਦਫ਼ਤਰ ਜੋ ਕਿ ਸ਼੍ਰੋਮਣੀ ਅਕਾਲੀ ਦਲ ਦਲ ਦਾ ਪਾਰਲੀਮੈਂਟ ਹਲਕੇ ਦਾ ਜੋ ਦਫ਼ਤਰ ਉਦਘਾਟਨ ਵੀ ਕਰਨਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੋਰਾਂ ਨੇ, ਤੇ ਨਾਲ ਇਸ ਦਾ ਯਾਦਵਿੰਦਰ ਸਿੰਘ ਯਾਦੂ ਜੀ ਸਾਹਿਬ, ਬਿਕਰਮਜੀਤ ਸਿੰਘ ਖਾਲਸਾ ਜੀ ਨੇ ਸਮੁੱਚੀ ਲੀਡਰਸ਼ਿਪ ਨੂੰ ਨਾਲ ਲੈ ਕੇ ਇਸ ਦਫ਼ਤਰ ਦਾ ਉਦਘਾਟਨ ਵੀ ਕਰਨਾ, ਆਪਾਂ ਨੇ ਉੱਥੇ ਵੀ ਪੁੱਜਣਾ ਹੈ। ਮੇਰੀ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਆਪ ਜੀ ਇਸ ਯਾਤਰਾ ਦਾ ਵੱਧ ਤੋਂ ਵੱਧ ਸਵਾਗਤ ਕਰਨਾ ਹੈ ਤੇ ਆਪਾਂ ਨੇ ਆਪਣੇ ਲੀਡਰ ਦੇ ਵਿਚਾਰ ਵੀ ਸੁਣਨੇ ਹਨ। ਸੋ ਮੇਰੀ ਆਪ ਜੀ ਨੂੰ ਬੇਨਤੀ ਹੈ, ਠੀਕ ਯਾਤਰਾ ਜੀਟੀ ਮਾਰਕੀਟ, ਜਿੱਥੇ ਕਿ ਪੜਾਅ ਰੱਖਿਆ ਗਿਆ ਹੈ ਯਾਤਰਾ ਦਾ ਰੁਕਣ ਦਾ, ਜਿੱਥੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਜੀ ਦਾ ਅਸੀਂ ਸਵਾਗਤ ਵੀ ਕਰਨਾ ਹੈ ਰੋਟਰੀ ਕਲੱਬ ਦੇ ਮੂਹਰੇ, ਜਿੱਥੇ ਕਿ ਦੋ ਵੱਜ ਕੇ ਪੰਤਾਲੀ ਮਿੰਟ ਦਾ ਸਾਨੂੰ ਤਕਰੀਬਨ ਸਮਾਂ ਮਿਲਿਆ ਹੈ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ, ਢਾਈ ਵਜੇ ਉੱਥੇ ਪੁੱਜਣ ਦੀ ਕਿਰਪਾਲਤਾ ਕਰਨੀ। ਇੰਨੀ ਕੁ ਮੇਰੀ ਬੇਨਤੀ ਸਵੀਕਾਰ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।